ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਰਮਜੀਤ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਤੇ ਅੱਜ ਵੀਰ ਪਰਮਜੀਤ ਸਿੰਘ ਉਹਨਾਂ ਦੇ ਕੋਲ ਦੋਸਤੋ ਦੋ ਮੱਝਾਂ ਵਿਕਾਊ ਆ। ਇੱਕ ਮੱਝ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਤੇ ਇੱਕ ਗੱਭਣ। ਸੋ ਪੱਟੀ ਸ਼ਹਿਰ ਤੋਂ ਦੋਸਤੋ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਪਨਗੋਟੇ ਦੀ। ਨਦੌਰ ਪਿੰਡ ਬਿਲਕੁਲ ਲਾਗੇ ਆ, ਬੱਠੇ ਭੈਣੀ ਪਿੰਡ ਬਿਲਕੁਲ ਨਜ਼ਦੀਕ ਆ, ਦਦੇਹਰ ਸਾਹਿਬ ਦੀ ਦੂਰੀ ਥੋੜੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਉੱਨੀ ਮਈ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ। ਬਾਕੀ ਪੂਰੀ ਡਿਟੇਲ ਵੀਰ ਪਰਮਜੀਤ ਸਿੰਘ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਦੋਸਤੋ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਬਾਤਚੀਤ, ਕਰਦੇ ਹਾਂ ਗੱਲਬਾਤ ਵੀਰ ਪਰਮਜੀਤ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਪਰਮਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਪਰਮਜੀਤ। ਤੇ ਹੋਰ ਗੁਰਸਾਹਿਬ ਸਿੰਘ ਗਿੱਲ, ਕੀ ਹਾਲ ਚਾਲ ਨੇ?
ਹਾਂਜੀ ਹਾਂਜੀ
ਵਧੀਆ, ਠੀਕ ਠਾਕ ਹੈ। ਤੇ ਅੱਛਾ ਵੀਰ ਪਰਮਜੀਤ, ਫਿਰ ਬੱਚੇ ਨੂੰ ਵੀ ਲਗਨ ਜੀ ਲੱਗੀ ਆ ਵੀ ਜਿਵੇਂ ਪਸ਼ੂ ਵਪਾਰ ਦੀ।
ਹਾਂਜੀ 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 ਸੰਧੂ ਸਾਹਿਬ, ਸ਼ੁਰੂ ਤੋਂ ਪਿਓ ਦਾਦਿਆਂ ਤੋਂ ਕੰਮ ਇਹ ਆਪਣਾ ਕਰਕੇ ਵਪਾਰ ਲੈਣ ਦਾ, ਤੀਸਰੀ ਚੌਥੀ ਪੀੜ੍ਹੀ ਆ।
ਆ
ਇਹ ਵੀ ਸੰਧੂ ਸਾਹਿਬ ਬੰਦਾ ਬਹੁਤ ਜ਼ਿਆਦਾ ਠਰਕੀ ਆ।
ਬਿਲਕੁਲ ਜੀ, ਬਿਲਕੁਲ।
ਇਥੋਂ ਤੱਕ ਆ ਕਿ ਸ਼ਾਮ ਨੂੰ ਅੱਠ ਵਜੇ ਨੌ ਵਜੇ ਇਹ ਹਵੇਲੀ ਚੋਂ ਫ੍ਰੀ ਹੋਈ ਹੈ ਤੇ ਸਾਡੇ ਨੂੰ ਘੰਟਾ ਮਗਰੋਂ ਜਾਊਗਾ ਘਰੇ।
ਠੀਕ ਆ, ਠੀਕ ਆ,
ਹਾਂ, ਸਕੂਲੋਂ ਆਉਂਦਿਆਂ ਸਰ ਸਾਡੇ ਕੋਲੇ ਬਾਅਦ ਚ ਸਾਨੂੰ ਮਿਲੂਗਾ, ਪਹਿਲਾਂ ਹਵੇਲੀ ਜਾਊਗਾ, ਸਾਰਾ ਵੇਖੂਗਾ। ਬਹੁਤ ਠਰਕ ਦੀ ਗੱਲ ਸੰਧੂ ਸਾਹਿਬ, ਇਹਨੂੰ ਸ਼ੌਂਕ ਆ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ ਵੀ ਜਿਹੜੀ ਪੀੜ੍ਹੀ ਦਰ ਪੀੜ੍ਹੀ ਪਸ਼ੂ ਵਪਾਰ ਦਾ ਕੰਮ ਤੇ ਪਸ਼ੂ ਪਾਲਣ ਦਾ ਕੰਮ, ਕੋਈ ਡੇਅਰੀ ਦਾ ਕੰਮ ਜਿਵੇਂ ਜਿਵੇਂ ਚੱਲਦਾ ਆ ਰਿਹਾ ਹੁੰਦਾ ਤੇ ਬੱਚਿਆਂ ਦੇ ਵਿੱਚ ਵੀ ਜਿਹੜਾ ਕਾਫੀ ਕਰੇਜ ਹੁੰਦਾ ਵੱਡਿਆਂ ਨੂੰ ਵੇਖ ਕੇ।
ਹਾਂਜੀ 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 ਸੰਧੂ ਸਾਹਿਬ, ਦੋ ਪਸ਼ੂ ਆ, ਇੱਕ ਸੂਈ ਹੈ ਝੋਟੀ ਸੰਧੂ ਸਾਹਿਬ ਤੇ ਚੌਦਾਂ ਲੀਟਰ ਸੰਧੂ ਸਾਹਿਬ ਦੋ ਟਾਈਮ ਤਿੰਨ ਟਾਈਮ ਆਪਾਂ ਭਰਾ ਆਣ ਕੇ ਜਿਸ ਤਰ੍ਹਾਂ ਮਰਜ਼ੀ ਚੋਣ, ਚੌਦਾਂ ਲੀਟਰ ਦੁੱਧ ਦੋ ਟਾਈਮ ਚਵਾ ਕੇ ਦੇਵਾਂਗੇ ਥੱਲੇ।
ਠੀਕ ਆ। ਅੱਛਾ ਜੀ, ਠੀਕ ਆ ਜੀ, ਠੀਕ ਆ ਜੀ।
ਕੱਟੀ ਪਿੱਛੇ ਹੈ ਸੰਧੂ ਸਾਹਿਬ ਉਹਦੇ।
ਇੱਕ ਜਿਹੜੀ ਇਹ ਇਹ ਗੱਬਣ ਹਨਾ ਜੀ?
ਇਹ ਸੰਧੂ ਸਾਹਿਬ ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਠੀਕ ਹੈ ਜੀ,
ਹਾਂਜੀ, ਅੱਜ ਉੱਨੀ ਹੋ ਗਈ ਕਿ ਵੀਹ ਉੱਨੀ ਆ ਤੇ ਸੰਧੂ ਸਾਹਿਬ ਦਸ ਗਿਆਰਾਂ ਦਿਨ ਇਹਦੇ ਰਹਿ ਰਹਿ ਗਏ ਝੋਟੀ ਦੇ।
ਠੀਕ ਹੈ ਜੀ।
ਹਾਂਜੀ ਹਾਂ
ਲਓ ਦੋਸਤੋ, ਇੱਕ ਗੱਬਣ ਤੁਹਾਨੂੰ ਦਿਖਾ ਦੇਣੀ ਹੈ ਤੇ ਇੱਕ ਸੂਈ ਸਵਾਈ ਦਿਖਾ ਦੇਣੀ ਹੈ। ਚੰਗੇ ਖਾਸੇ ਦੁੱਧ ਤੇ ਚੱਲਣ ਡਈ ਆ।
ਹਾਂਜੀ
ਤੇ ਇੱਕ ਰਿਕੁਐਸਟ ਆਪਣੀ ਇਹ ਵੀ ਹੁੰਦੀ ਹੈ ਖਰੀਦਦਾਰ ਵੀਰਾਂ ਨੂੰ ਵੀ ਜਿਹੜਾ ਵੀਰ ਵੀ ਤੁਰੋ ਸਾਈ ਬਿਆਨਾ ਕਰਕੇ ਜ਼ਰੂਰ ਤੁਰਿਆ ਕਰੋ। ਪਿੱਛੇ ਜੇ ਦੋਸਤੋ ਕਈ ਵੀਰਾਂ ਦੀ ਕੰਪਲੇਂਟ ਆਉਂਦੀ ਆ ਵੀ ਅਸੀਂ ਪਹੁੰਚ ਗਏ ਆ ਤੇ ਮੱਝ ਵੇਚਤੀ ਆ। ਇਸ ਕਰਕੇ ਮੇਰਾ ਵੀਰ ਸਾਈ ਬਿਆਨਾ ਕਿ ਦੋ ਹਜ਼ਾਰ ਪੰਜ ਹਜ਼ਾਰ ਜ਼ਰੂਰ ਪਾ ਕੇ ਤੁਰਿਆ ਕਰੋ।
ਬਿਲਕੁਲ ਸੰਧੂ ਸਾਹਿਬ, ਜਿਸ ਤਰ੍ਹਾਂ ਮੰਨ ਲਓ ਹੁਣ ਆਪਾਂ ਵੀਡੀਓ ਪਾਈ ਆ ਤੇ ਤੁਹਾਡੇ ਨਾਲ ਕਿੰਨੇ ਹੀ ਹੁਣ ਸੰਗਤ ਜੁੜ ਚੁੱਕੀ ਆ, ਤੇ ਮੰਨ ਲਓ ਕੋਈ ਕਿਸ ਟਾਈਮ ਦੂਰੋਂ ਤੁਰਦਾ ਵਾ, ਅਗਲਾ ਗੁਰਦਾਸਪੁਰੋਂ ਤੁਰੇ ਤੇ ਸਾਡੇ ਤੋਂ ਲੋਕਲ ਭਾਵੇਂ ਪੱਟੀ ਦਾ ਗਾਹਕ ਆਣ ਕੇ ਲਾਗੋਂ ਮੱਝ ਲੈ ਲੇ, ਤੇ ਸੰਧੂ ਸਾਹਿਬ ਉਹ ਫਿਰ ਗੱਲ ਕੱਚੀ ਹੋ ਜਾਂਦੀ ਆ।
ਹਾਂਜੀ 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 ਕੱਚੀ ਹੋ ਜਾਂਦੀ ਹੈ,
ਸਾਈ ਪਾਈ ਹੁੰਦੀ ਆ ਤੇ ਅਸੀਂ ਅਗਲੇ ਨੂੰ ਜਵਾਬ ਦੇਣ ਵਾਲੇ ਬਣਾਂਗੇ ਕਿ ਸਾਡੀ ਮੱਝ ਵਿਕੀ ਆ।
ਸੇਲ ਹੋਈ ਆ ਬਿਲਕੁਲ।
ਬਿਲਕੁਲ ਜੀ।
ਲੈ ਵੀ ਵੀਰ ਪਰਮਜੀਤ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਸੂਈ ਤੋਂ ਕਰ ਲਈਏ।
ਹਾਂਜੀ ਸੰਧੂ ਸਾਹਿਬ।
ਤੇ ਅੱਛਾ ਵੀਰ, ਜਿੱਦਾਂ ਤੁਸੀਂ ਦੱਸਿਆ ਵੀ ਬਿਲਕੁਲ ਤਾਜ਼ੀ ਸੂਈ ਹੈ, ਤੇ ਸੂਆ ਇਹਦਾ ਕਿੰਨਾ ਹੋਊਗਾ ਜੀ?
ਸੰਧੂ ਸਾਹਿਬ ਸੂਆ ਇਹਦਾ ਤੀਸਰਾ ਵਾ ਜੀ, ਨਾ ਦੂਸਰਾ ਬੋਲਣਾ ਵਾ ਤੇ ਨਾ ਇਹ ਚੌਥਾ ਵਾ।
ਹਾਂਜੀ ਹਾਂਜੀ,
ਇਹ ਤੀਸਰਿਆ ਤੇ ਨੇ ਮੇਰੇ ਕਹਿਣ ਤੇ ਦੂਸਰੇ ਹੋਣਾ ਨਹੀਂ ਆ, ਤੇ ਚੌਥੇ ਨੇ ਨਾ ਹੋਣਾ ਹੀ ਆ ਕਿਸੇ ਦੇ ਕਹਿਣ ਤੇ, ਤੀਸਰਾ ਤੇ ਤੀਸਰਾ ਹੀ ਰਹੂਗਾ।
ਆਹ ਠੀਕ ਆ ਜੀ।
ਚੌਦਾਂ ਕਿਲੋ ਸੰਧੂ ਸਾਹਿਬ ਮੈਂ ਦੁੱਧ ਇਸ ਟਾਈਮ ਮੈਂ ਥੱਲੇ ਹਾਜ਼ਰ ਵਾ, ਅਗਲਾ ਕੋਈ ਭਰਾ ਇੱਕ ਟਾਈਮ ਚੋਲੇ, ਦੋ ਚੋਲੇ, ਤਿੰਨ ਚੋਲੇ।
ਅੱਛਾ, ਤੇ ਅੱਜ ਦਿਨ ਕਿੰਨੇ ਹੋ ਗਏ ਆ ਜੀ?
ਸੰਧੂ ਸਾਹਿਬ ਦੇਣੇ ਨੂੰ ਅੱਜ ਪੰਦਰਾਂ ਦਿਨ ਹੋਏ ਆ ਸੰਧੂ ਸਾਹਿਬ ਸੂਈ ਨੂੰ। ਪਿੱਛੇ ਕੱਟੀ ਆਈ ਬਹੁਤ ਚੰਗੀ, ਰੁਸਤਮ ਹਿੰਦ ਦੀ ਮਾਲਕਾਂ ਨੇ ਟੀਕਾ ਲਵਾਇਆ ਸੀ।
ਅੱਛਾ ਜੀ,
ਆਪਾਂ ਜੇ ਕੋਈ ਲੈਣ ਵਾਲੇ ਨੂੰ ਸਾਰਾ ਮਾਲਕ ਦਾ ਨਾਂ ਦੇ ਦਾਂਗੇ। ਉਹ ਕਹਿੰਦਾ ਕਿ ਰੁਸਤਮ ਹਿੰਦ ਦਾ ਮੈਂ ਟੀਕਾ ਪਾਇਆ, ਉਹਦੀ ਕੱਟੀ ਆ।
ਠੀਕ ਆ ਜੀ। ਲਓ ਵੀ ਮੁਰਾ ਦੀ ਦੋਸਤੋ ਮਗਰ ਕੱਟੀ ਆ, ਠੀਕ ਆ ਜੀ, ਮਗਰ ਕੱਟੀ ਆ।
ਹਾਂਜੀ ਹਾਂਜੀ, ਮੋਹਰਾ ਦੀ ਪਿਓਰ ਕੱਟੀ ਆ।
ਪੰਦਰਾਂ ਕੁ ਦਿਨਾਂ ਦਾ ਸੂਆ ਹੈ ਇਸ ਮੱਝ ਦਾ, ਤੀਜਾ ਸੂਆ ਸੂਈ ਆ। ਰੁਸਤਮੇ ਹਿੰਦ ਸੀਮਨ ਦੀ ਦੋਸਤੋ ਇਹ ਜਿਹੜੀ ਕੱਟੀ ਆ, ਠੀਕ ਆ।
ਹਾਂਜੀ ਬਿਲਕੁਲ ਸੰਧੂ ਸਾਹਿਬ, ਕੱਟੀ ਬਹੁਤ ਚੰਗੀ ਆ ਬਿਲਕੁਲ ਸੰਧੂ ਸਾਹਿਬ।
ਕੱਟੀ ਵੇਖੋ ਅਸਲੇ ਵਸਲੇ ਵਾਲੀ ਆ, ਬਿਲਕੁਲ ਪਤਲਾ ਫੇਸ, ਲੰਬਾ ਫੇਸ, ਮੂੰਹ ਵੇਖੋ ਕਾਫੀ ਲੰਬਾ ਤੇ ਕੰਨ ਕੁੰਨ ਦੇ ਸਾਈਜ਼, ਬਾਕੀ ਫੇਸ ਕੁਆਲਿਟੀ।
ਦੇਖੋ ਅੱਖਾਂ ਉੱਖਾਂ। ਹਾਂਜੀ, ਪੰਦਰਾਂ ਦਿਨ ਸੰਧੂ ਸਾਹਿਬ ਅੱਜ ਹੋ ਗਈ ਆ, ਪੰਦਰਾਂ ਦਿਨਾਂ ਦੀ ਕੱਟੀ।
ਲਓ ਜੀ, ਬੱਚਾ ਮਗਰ ਬਹੁਤ ਖੂਬਸੂਰਤ।
ਹਾਂਜੀ
ਤੇ ਜੇਕਰ ਦੋਸਤੋ ਇਸ ਮੱਝ ਦੀ ਆਪਾਂ ਗੱਲ ਕਰ ਲਈਏ ਤੇ ਪੰਦਰਾਂ ਦਿਨਾਂ ਦੀ ਸੂਈ ਆ ਕਰਮਾਂ ਵਾਲੀ, ਤੇ ਦੁੱਧ ਚੰਗਾ ਖਾਸਾ ਆਏ ਇਹਦੇ ਥੱਲੇ, ਠੀਕ ਆ। ਸੋ ਤੇਰਾਂ ਲੀਟਰ ਤੋਂ ਪਲੱਸ, ਤੇਰਾਂ ਲੀਟਰ ਤੋਂ ਪਲੱਸ ਚੌਦਾਂ ਲੀਟਰ ਜਿਹੜੀ ਮਿਲਕਿੰਗ ਆ ਇਸ ਵਕਤ ਇਹ ਕਰਵਾ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਸੋਹਣੇ ਕੱਦ ਕਾਠ ਦੇ ਵਿੱਚ ਆ, ਪਲੀ ਪਲੋਸੀ ਪੂਰੀ ਆ। ਬਾਕੀ ਤੁਸੀਂ ਉਹ ਵੇਖ ਕੇ ਚੈੱਕ ਕਰੋ, ਫੇਸ ਕੁਆਲਿਟੀ ਵੇਖ ਲਓ, ਬਾਡੀ ਸਟਰਕਚਰ ਵੇਖ ਲਓ, ਠੀਕ ਆ ਜੀ। ਆਰਡਰ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ, ਬਿਲਕੁਲ ਇੱਕ ਫਿਕਸ ਆਰਡਰ ਦੇ ਵਿੱਚ ਆ, ਜਿਵੇਂ ਆਪਾਂ ਐਚ ਐਫ ਵਹਿੜਾਂ ਦਾ ਹਵਾਨਾ ਲੇਵਾ ਦੇਖਦੇ ਹਾਂ, ਠੀਕ ਆ ਜੀ, ਫਿਕਸ ਆਰਡਰ ਦੇ ਵਿੱਚ। ਸੋਹਣੇ ਪਿੱਠ ਪੁੜੇ ਦੀ ਮਾਲਕਨ। ਆਹ ਦੇਖੋ,
ਜਵਾਬ ਸਮਾ ਵੀ ਸੰਧੂ ਸਾਹਿਬ ਇੱਕ ਲਹਿਦਾ ਹੀ ਲੱਗਾ ਹੋਊਗਾ ਮੱਝ ਨੂੰ, ਬਹੁਤ ਜ਼ਿਆਦਾ ਸੰਧੂ ਸਾਹਿਬ।
ਆਹ ਪੋਲਾ ਰੂ ਵਾਂਗੂ।
ਹੁਣੇ ਆਪਾਂ ਭਰਾਵਾਂ ਨੂੰ ਚੈੱਕ ਕਰਾਵਾਂਗੇ।
ਲਓ ਵੀ ਇਹਦੀ ਚੁਆਈ ਜਿਹੜੀ ਆ ਦੋਸਤੋ ਆਪਾਂ ਵਿੱਚ ਵੀਡੀਓ ਤੇ ਦਿਖਾ ਦਾਂਗੇ, ਕਿਉਂਕਿ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ ਤੇ ਉਹਨਾਂ ਨੂੰ ਜਿੰਨੀ ਵੀ ਤਸੱਲੀ ਹੋ ਸਕਦੀ ਆਪਾਂ ਕਰਵਾ ਦਾਂਗੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਵੀ ਕਿਸੇ ਵੀਰ ਨੇ, ਕਿਉਂਕਿ ਪੈਸੇ ਖਰਚ ਕਰਨੇ ਆ, ਲੱਖਾਂ ਰੁਪਈਆ ਲੱਗ ਜਾਂਦਾ, ਤੇ ਉਸ ਤੋਂ ਬਾਅਦ ਵੀ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਤੇ ਆਪਣੀ ਇੱਕ ਡੰਗ ਦੋ ਡੰਗ ਚੋ ਕੇ ਤੁਸੀਂ ਵੀ ਤਸੱਲੀ ਕਰ ਲਿਓ, ਠੀਕ ਆ। ਆਹ ਦੇਖੋ ਜੀ, ਲਓ ਜੀ, ਖੂਬਸੂਰਤ ਕੁਆਲਿਟੀ ਹੈ, ਠੀਕ ਆ ਜੀ, ਆਰਡਰ ਦੀ ਕਾਫੀ ਖੂਬਸੂਰਤ ਕੁਆਲਿਟੀ।
ਆ ਜਾ ਬੇਟਾ, ਆ ਜਾ।
ਅੱਛਾ ਵੀਰ ਪਰਮਜੀਤ, ਕੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ ਇਹਦੀ ਡਿਮਾਂਡ ਤੇ ਕਰਨ ਨੂੰ ਭਾਵੇਂ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਿਹੜੇ ਦਿਨ ਚੱਲਣ ਦਾ ਸ਼ਾਰਟੇਜ ਆ ਸੱਜਰ ਝੋਟੀ ਦੀ, ਕਹਿਣ ਨੂੰ ਮੰਗਣ ਨੂੰ ਤੇ ਮੰਗਾਂਗੇ ਇੱਕ ਦਸ, ਇੱਕ ਲੱਖ ਪੰਜ ਹਜ਼ਾਰ ਦੀ ਸੰਧੂ ਸਾਹਿਬ ਝੋਟੀ ਦੇਵਾਂਗੇ ਆਪਾਂ।
ਹਾਂਜੀ, ਇੱਕ ਲੱਖ ਪੰਜ ਦੀ।
ਹਾਂਜੀ, ਦੋ ਟਾਈਮ ਚੌਦਾਂ ਲੀਟਰ ਦੁੱਧ ਬਣਾਂਗੇ।
ਠੀਕ ਆ ਜੀ,
ਹਾਂਜੀ, ਪਿੱਛੇ ਕੱਟੀ ਬਹੁਤ ਚੰਗੀ, ਇੱਕ ਲੱਖ ਪੰਜ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਚੌਦਾਂ ਲੀਟਰ ਵੀਰਾਂ ਦਾ ਮਨਾ ਕੇ ਦੁੱਧ ਤੋਰਾਂਗੇ ਕਿਸੇ ਨੂੰ।
ਹਾਂਜੀ। ਬੇਕੀ ਸੰਧੂ ਸਾਹਿਬ ਸੀਲ ਠੰਡੀ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਆਪਣਾ।
ਗੁਰਸਾਹਿਬ ਸੋਈ ਫੇਰ ਪੁੱਤ ਸਾਰੇ ਹੱਥ।
ਲੈ ਵੀ
ਕੋਈ ਵੀ ਭਰਾ ਕੇਰਾ ਬੱਚਿਆਂ ਨੇ ਜਾਂ ਭੈਣਾਂ ਨੇ ਘਰੇ ਸ਼ੌਂਕ ਨਾਲ ਰੱਖਣ ਵਾਸਤੇ ਲੈਣੀ ਹੁੰਦੀ ਆ।
ਹਾਂ, ਕਿਉਂਕਿ ਬਹੁਤੇ ਵੀਰਾਂ ਦੇ ਕਈ ਵਾਰ ਹੁੰਦਾ ਵੀ ਕੋਈ ਮਾਰਦੀ ਨਾ ਹੋਵੇ, ਦੂਜਾ ਤੀਜਾ ਕੋਈ ਬੀਪੀਆਂ ਵਾਲੀ ਚੋਣੀ ਹੈ।
ਦੇਖੋ ਸੰਧੂ ਸਾਹਿਬ, ਨਾ ਨਾ ਉਹੋ ਜਿਹਾ ਸੰਧੂ ਸਾਹਿਬ ਚੱਕਰੀ ਕੋਈ ਨਹੀਂ ਕਰਮ ਵਾਲੀ ਨੂੰ।
ਬੱਚਾ ਬਿਲਕੁਲ ਕੋਲੇ ਖੜਾ ਦੋਸਤੋ, ਤਸੱਲੀ ਕਰਵਾ ਰਿਹਾ, ਜਿੱਥੇ ਖੜ ਗਈ ਕਰਮਾਂ ਵਾਲੀ ਪੈਰ ਕੱਢ ਕੇ ਉੱਥੇ ਖੜੀ ਆ।
ਬਿਲਕੁਲ ਹਾਂਜੀ ਹਾਂਜੀ
ਤੇ ਇੱਕ ਪੰਜ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਡਿਮਾਂਡ ਵੀਰਾਂ ਦਾ ਵੀ ਕੁਝ ਵੀ ਕਰਦੇ ਹੋਈਏ ਇੱਕ ਪੰਜ ਦੀ ਮਿਲ ਜੂਗੀ।
ਹਾਂਜੀ।
ਜੀ ਤਾਂ ਅਗਲੀ ਜਿਹੜੇ ਆਪਣੇ ਕੋਲ ਵੀਰ ਸੈਕਿੰਡ ਨੰਬਰ ਤੇ ਆ ਮੱਝ ਖੜੀ ਆ,
ਇਹ ਸੰਧੂ ਸਾਹਿਬ ਦਸ ਦਿਨ ਇਹਦੇ ਰਹਿੰਦੇ, ਮਤਲਬ ਕਿ ਨੌ ਦਸ ਦਿਨ, ਇੱਕ ਤਰੀਕ ਨੂੰ ਇਹਦੇ ਦਸ ਮਹੀਨੇ ਦੇ ਦਸ ਦਿਨ ਪੂਰੇ ਹੁੰਦੇ ਜੇ, ਐਸੀ ਇੱਕ ਜੂਨ ਨੂੰ।
ਇੱਕ ਆਪਣੇ ਇੱਕ ਜੂਨ ਨੂੰ।
ਹਾਂਜੀ ਹਾਂਜੀ, ਇਲੈਕਸ਼ਨ ਵਾਲੇ ਦਿਨ।
ਠੀਕ ਆ ਜੀ। ਅੱਛਾ ਜੀ, ਲਓ
ਹਾਂਜੀ ਸੰਧੂ ਸਾਹਿਬ, ਇਹ ਬਹੁਤ ਚੰਗੀ ਮੱਝ ਵਾ।
ਤੇ ਇਹਦਾ ਸੂਆ ਕਿੰਨਾ?
ਇਹ ਵੀ ਸੰਧੂ ਸਾਹਿਬ ਦੂਸਰਾ ਸੂਆ।
ਦੂਸਰਾ।
ਹਾਂਜੀ ਬਿਲਕੁਲ ਸੰਧੂ ਸਾਹਿਬ, ਥੋੜੇ ਸਿੰਗ ਅਗਲਾ ਮਾੜਾ ਜਿਹਾ ਥੋੜਾ ਖੁੱਲਾ ਕਰਕੇ ਮਹਿਸੂਸ ਤੀਸਰੇ ਜਾਊਗੀ, ਪਰ ਬਿਲਕੁਲ ਆਪਾਂ ਸੰਧੂ ਸਾਹਿਬ ਘਰ ਚੋਂ।
ਹਾਂ ਹਾਂ ਹਾਂ, ਹੈ ਦੂਜੇ ਸੂਬੇ ਹੈ।
ਹਾਂਜੀ
ਲਓ ਦੋਸਤੋ ਇੱਕ ਜੂਨ ਨੂੰ ਦਿਨ ਪੂਰੇ ਆ। ਅੱਛਾ ਵੀਰ ਪਰਮਜੀਤ, ਦਿਨ ਪੂਰੇ ਆ ਜਾਂ ਉੱਪਰ ਦਸ ਦਿਨ ਉੱਪਰ ਲੈ ਕੇ ਜਾਊਗੀ?
ਹਾਂਜੀ ਹਾਂਜੀ, ਮਤਲਬ ਕਿ ਮੰਨ ਲਓ ਸੰਧੂ ਸਾਹਿਬ ਘਰ ਚੋਂ ਆਪਾਂ ਲਈ, ਉਹ ਕਹਿੰਦੇ ਇਹਦੇ ਜੇ ਮਤਲਬ ਕਿ ਦਸ ਦਿਨ ਦਸ ਮਹੀਨੇ ਦਸ ਦਿਨ ਜਿਹੜੇ ਇੱਕ ਜੂਨ ਨੂੰ ਬਣਦੇ ਆ।
ਅੱਛਾ ਅੱਛਾ ਅੱਛਾ, ਉਹ ਸੂੰਦੀ ਹੈ ਲਗਭਗ ਉੱਥੇ ਕੁ ਜਾ ਕੇ।
ਹਾਂਜੀ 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 ਬਲਕ ਹਾਂਜੀ, ਮੰਨ ਲਓ ਪੰਜ ਦਸ ਦਿਨ ਦਸ ਟਾਈਮ ਤੋਂ ਬਾਅਦ ਡੰਗਰ ਲੈ ਹੀ ਜਾਂਦਾ ਵਾ। ਇੱਕ ਤਰੀਕ ਨੂੰ ਇੱਕ ਦੋ ਤਾਈਂ ਮੈਂ ਸੁਪੂਗੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਬਾਕੀ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ, ਬਹੁਤ ਸੋਹਣਾ ਥਣ ਆ, ਮੁੱਠੀ ਥਣ ਆ, ਠੀਕ ਆ ਜੀ।
ਹਾਂਜੀ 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 ਹਾਂਜੀ
ਤੇ ਲਾਉਣਾ ਬਣਾਉਣਾ ਵੈਸੇ ਸ਼ੁਰੂ ਕੀਤਾ ਇਹਨੇ ਕਰਮਾਂ ਵਾਲੀ ਨੇ, ਹਜੇ ਤਕਰੀਬਨ ਕੋਈ ਦਸ ਗਿਆਰਾਂ ਬਾਰਾਂ ਕੁ ਦਿਨ ਆਈਡੀਆ ਪਿਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ। ਸਾਰੇ ਫਿਰ ਸੰਧੂ ਸਾਹਿਬ ਉਹ ਇਹ ਵੀ ਕੋਈ ਚੀਜ਼ ਸੀਲ ਠੰਡੀਆਂ ਲਓ, ਗੱਲਾਂ ਹੀ ਪਰੇ ਹੋਣਗੀਆਂ ਦੋਵਾਂ ਦੀਆਂ ਲਓ।
ਹਾਂ ਲਓ ਜੀ, ਠੀਕ ਆ।
ਇਹ ਨਹੀਂ ਉਹੋ ਜਿਹੇ ਕੰਮ ਵੀ ਐਵੇਂ ਭੱਜੀਆਂ ਫਿਰਨਗੀਆਂ ਜਾਂ ਕੋਈ ਭਰਾ ਜਾਂ ਬੱਚੇ ਲਾਗੇ ਆਉਣਗੇ ਤੇ ਭਾਵੇਂ ਕੰਨੋਂ ਫੜ ਕੇ ਬੱਚੇ ਪਾਣੀ ਪਿਆਈ ਜਾਣ, ਇੱਥੋਂ ਤਾਈਂ ਹੋਊਗੀ ਗੱਲ।
ਹਾਂ ਲਓ ਵੀ ਠੀਕ ਆ। ਸੋ ਪਿੱਠ ਪੁੜੇ ਦੇ ਵਿੱਚ ਦੋਸਤੋ ਜੇਕਰ ਪਿੱਠ ਪੁੜੇ ਦੀ ਗੱਲ ਕਰੀਏ, ਸੋਹਣਾ ਪਿੱਠ ਪੁੜਾ, ਸੋਹਣੇ ਚੜਾਈ ਦੇ ਵਿੱਚ ਪਿੱਠ ਪੁੜਾ, ਪਤਲੇ ਪਿੰਡੇ ਦੀ।
ਹਾਂਜੀ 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 ਹਾਂਜੀ
ਆਹ ਤੁਸੀਂ ਬੈਕ ਸਾਈਡ ਤੋਂ ਵੇਖੋ ਲੇਵਾ।
ਹਾਂਜੀ ਹਾਂਜੀ ਬਹੁਤ ਸੰਧੂ ਸਾਹਿਬ ਲੇਵਾ ਖੁੱਲਾ ਕਰਮ ਵਾਲੀ ਦਾ, ਗਾਵਾਂ ਵਾਂਗੂ ਨਾ ਵਲੈਤਨਾ ਗਾਵਾਂ ਵਾਂਗੂ ਬਹੁਤ ਢਿੱਲ ਪਈ ਆ ਵੇਖੋ, ਨਹੀਂ ਤੇ ਗੱਬਣਾ ਮੱਝਾਂ ਐਵੇਂ ਲੱਗ ਹੀ ਨਹੀਂ ਆਉਣ ਦਿੰਦੀਆਂ।
ਹਾਂ ਹਾਂ ਲਓ ਵੀ
ਹਾਂਜੀ ਦੇਖੋ ਸੰਧੂ ਸਾਹਿਬ, ਚੀਜ਼ਾਂ ਵਾ ਇੱਕ ਐਵੇਂ ਫਰਜ਼ੀ ਗੱਲਾਂ ਨਹੀਂ ਗਿਆ ਵੀ ਉਹੋ ਜਿਹਾ ਲੁਸ਼ੂ ਪੁਸ਼ੂ ਵਾਲੀਆਂ ਗੱਲਾਂ ਨਹੀਂ ਸੰਧੂ ਸਾਹਿਬ, ਚੀਜ਼ਾਂ ਵਾ ਤੇ ਚੀਜ਼ ਦੀ ਸਿਫਤ ਹੁੰਦੀ ਹੈ ਸੰਧੂ ਸਾਹਿਬ ਜੀ।
ਹਾਂ ਲਓ ਜੀ, ਠੀਕ ਆ। ਹਾਂ ਹਾਂ ਬਹੁਤ ਖੂਬਸੂਰਤੀ ਕੁਆਲਿਟੀ ਦੀ।
ਬਾਕੀ ਥਣਾ ਦਾ ਨਖੇੜ ਵੀ ਸੰਧੂ ਸਾਹਿਬ ਪੂਰਾ ਆਰ ਪਾਰ ਕਰਮ ਵਾਲੀ ਕੱਢ ਦੂਗੀ, ਜਿਵੇਂ ਬਿਲਕੁਲ ਸੰਧੂ ਸਾਹਿਬ ਸਾਈਡਾਂ ਤਾਈਂ ਕੱਢ ਦੂਗੀ ਤੇ ਐ ਸੰਧੂ ਸਾਹਿਬ ਐ ਚੌਂ ਨੁਕਰਾਂ ਦੇ ਲਾ ਦੂਗੀ ਧਾਕੇ ਚੱਡਾ ਕਰਮ ਵਾਲੀ।
ਹਾਂ ਬਾਕੀ ਨਖੇੜ ਨਖੂੜ ਦੇ ਵਿੱਚ ਥਣ ਬਹੁਤ ਵਧੀਆ। ਕਿਵੇਂ ਕਰਕੇ ਆ ਐਂ ਕਰਕੇ। ਬਾਕੀ ਇਹ ਵੀਰ ਪਰਮਜੀਤ ਸਿੰਘ ਦਾ ਸਟਾਈਲ ਆ, ਕਹਿੰਦਾ ਵੀ ਐਂ ਕਰਕੇ ਥਣ ਬਣਾਊਗੀ।
ਬਿਲਕੁਲ ਸੰਧੂ ਸਾਹਿਬ ਸਟਾਈਲ ਸੰਧੂ ਸਾਹਿਬ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਆਖੋਂ ਤੇ ਮੋਰੀ ਵੀ ਲਾ ਦੇਣੇ, ਕੰਨੋਂ ਫੜ ਕੇ ਫੇਰ ਕੇ ਲੈ ਆਉਂਗਾ, ਇਹ ਵੀ ਕੋਈ ਗੱਲ ਨਹੀਂ ਗੀ।
ਹਾਂ ਬਾਕੀ ਡਿਜ਼ਾਈਨ ਡਿਜ਼ੂਨ ਮੈਂ ਇਹਦਾ ਵੀ ਚੰਗਾ, ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਚੰਗਾ, ਠੀਕ ਆ।
ਜਿੱਥੇ ਲੱਤਾਂ ਕੱਢਦੀਆਂ ਸੰਧੂ ਸਾਹਿਬ ਹਿੱਲੂਗੀ ਨਾ।
ਹਾਂ ਬਹੁਤ ਚੰਗੀ ਦੋਸਤੋ ਇਹ ਝੋਟੀ ਆ, ਠੀਕ ਆ।
ਇੱਕ ਚੀਜ਼ਾਂ ਵਾ ਸੰਧੂ ਸਾਹਿਬ ਜਾਨਵਰ ਤਾਂ ਹੀ।
ਬਾਕੀ ਠੰਡੀ ਧੀਰੀ ਆ, ਹਿਲ ਜੁਲ ਦਾ ਪਤਾ ਹੀ ਨਹੀਂ ਇਹਨੂੰ ਕਰਮਾਂ ਵਾਲੀ।
ਬਿਲਕੁਲ ਸੰਧੂ ਸਾਹਿਬ ਵੇਖੋ।
ਲਓ ਜੀ ਕਰੋ ਚੈੱਕ, ਠੀਕ ਆ। ਸੋ ਸਾਰੇ ਬੰਨੇ ਦੋਸਤੋ ਇੱਕ ਵਾਰੀ ਦਰਸ਼ਨ ਕਰੋ ਤੁਸੀਂ ਝੋਟੀ ਦੇ ਇਸ ਮੱਝ ਦੇ।
ਹਾਂਜੀ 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 ਇਹ ਸੰਧੂ ਸਾਹਿਬ ਕੱਲ ਦੀਆਂ ਆਈਆਂ ਜੇ ਸੁਬਾਹ ਦੀਆਂ, ਤੇ ਗੁਰਸਾਹਿਬ ਸੋਈ ਇਹਨਾਂ ਨੂੰ ਨਵਾਉਂਦਾ ਵਾ।
ਹਾਂ ਹਾਂ
ਮੈਂ ਤੇ ਲਾਗੇ ਤਕਰੀਬਨ ਬਸ ਚੋਣ ਵੇਲੇ ਸ਼ਾਮੀ ਆਇਆ ਉਹਦੇ ਤੇ ਸੁਬਾਹ ਮੈਂ ਦੇ ਇਹ ਸਭ ਇਹਦੀਆਂ ਇਹਦੀਆਂ ਰਿਸ਼ਕਾਈਆਂ ਹੋਈਆਂ ਜੇ ਬੱਚੇ ਦੀਆਂ, ਵੇਖ ਲਓ ਗੱਲਾਂ।
ਲੈ ਹੈ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਪੂਰੀ ਰੀਝ ਲਾਈ ਹੈ ਬੱਚੇ ਨੇ, ਕਾਕੇ ਨੇ, ਗੁਰਸਾਹਿਬ ਨੇ।
ਹਾਂ ਬਸ
ਤੇ ਦੋਸਤੋ ਮੱਝ ਚੰਗੀ ਹੈ, ਠੀਕ ਆ। ਤੀਜਾ ਸੌਰੀ ਦੂਜਾ ਸੂਆ ਸੂਣਾ ਇਹਨੇ, ਇੱਕ ਜੂਨ ਨੂੰ ਦਿਨ ਪੂਰੇ ਆ, ਠੀਕ ਆ।
ਹਾਂਜੀ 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 ਹਾਂਜੀ। ਬਾਕੀ ਕਹਾਵਤ ਸੰਧੂ ਸਾਹਿਬ ਜਿਹੜੀ ਆਂਦੇ ਹੁੰਦੇ ਨਾ ਕਿ ਵੱਡਾ ਮੰਜਾ ਡਹਿੰਦਾ ਵਾ, ਉਹ ਡਊਗਾ ਉਤਲੇ ਬੰਨੇ, ਪਿੱਠ ਪੁੜੇ ਵਾਲੇ ਬੰਨੇ, ਵਿਖਾਓ ਸਾਰੇ ਭਰਾਵਾਂ ਨੂੰ।
ਤੇ ਬਾਕੀ ਇੱਕ ਜੂਨ ਨੂੰ ਸੂ ਪਊਗੀ ਕਰਮਾਂ ਵਾਲੀ। ਹਾਂ ਹਾਂ ਚੌੜਾ ਪਿੱਠ ਪੁੜਾ।
ਬਿਲਕੁਲ ਸੰਧੂ ਸਾਹਿਬ।
ਲਓ ਜੀ, ਠੀਕ ਆ।
ਲਓ ਦੋਸਤੋ, ਦੂਜਾ ਸੂਆ, ਠੀਕ ਹੈ ਜੀ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ।
ਬਿਲਕੁਲ ਸੰਧੂ ਸਾਹਿਬ ਜੀ।
ਤੇ ਬਾਕੀ ਦੋਸਤੋ ਚੰਗੇ ਪਸ਼ੂ ਦੀ ਜਿੰਨੀ ਸਿਫਤ ਕੀਤੀ ਜਾਵੇ ਓਨੀ ਥੋੜੀ, ਤੇ ਚੰਗੀ ਝੋਟੀ ਆ, ਦੂਜਾ ਸੂਆ। ਬਾਕੀ ਨਖੇੜ ਕਾਫੀ ਸੋਹਣਾ ਥਣ ਲੇਵੇ ਦਾ। ਤਾਂ ਤਕਰੀਬਨ ਇੱਕ ਵਾਰੀ ਆਪਾਂ ਫੇਰ ਕਨਫਰਮ ਕਰਾ ਦਿੰਦੇ ਆ, ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਆ ਦੋਸਤੋ ਵੀ ਇੱਕ ਜੂਨ ਨੂੰ ਜਿਹੜੇ ਆ ਦੋਸਤੋ ਦਿਨ ਪੂਰੇ ਆ, ਠੀਕ ਆ ਜੀ। ਇੱਕ ਜੂਨ ਨੂੰ ਤਕਰੀਬਨ ਸੂੰਦੀ ਆ ਕਰਮਾਂ ਵਾਲੀ, ਦਿਨ ਹੋ ਸਕਦਾ ਕੋਈ ਵੀਹ ਬਾਈ ਤੇਈ ਚੌਵੀ ਮਈ ਨੂੰ ਪੂਰੇ ਆ, ਇੱਕ ਜੂਨ ਨੂੰ ਜਿਹੜਾ ਸੂਣ ਦਾ ਟਾਈਮ ਹੋਊਗਾ ਇਹਦਾ।
ਹਾਂਜੀ ਹਾਂ, ਖੜ ਜਾ ਬੇਟਾ। ਬਿਲਕੁਲ ਬਿਲਕੁਲ ਸੰਧੂ ਸਾਹਿਬ, ਇੱਕ ਜੂਨ ਨੂੰ ਸੰਧੂ ਸਾਹਿਬ ਨਾਲੇ ਪਾਓ ਵੋਟਾਂ ਤੇ ਨਾਲੇ ਖਾਓ ਕਰਮ ਵਾਲੀ ਦੀ ਬੋਲੀ ਬਣਾ ਬਣਾ ਕੇ।
ਆਹ ਵੇਖੋ, ਹਾਂ ਬਿਲਕੁਲ ਜੀ ਬਿਲਕੁਲ। ਬਾਕੀ ਸੀਲੀਆਂ ਸੂਲੀਆਂ ਦੋਸਤੋ ਇਸ ਹੱਦ ਤੱਕ ਆ ਵੀ ਜਿਵੇਂ ਆਪਾਂ ਲੇਵੇ ਹਵਾਨੇ ਤੇ ਹੱਥ ਫੇਰਦੇ ਆ, ਪੂਛ ਚੱਕ ਖਲੋਂਦੀ ਆ ਕਰਮਾਂ ਵਾਲੀ, ਵੀ ਠੰਡੀ ਧੀਰੀ ਇਸ ਕਦਰ ਤੱਕ ਹੈਗੀ ਆ।
ਬਿਲਕੁਲ ਜੀ,
ਸੋ ਬਾਕੀ ਦੋਸਤੋ ਪੂਰੀ ਦਰਸ਼ਨੀ ਝੋਟੀ ਆ, ਚੰਗੀ ਆ, ਠੀਕ ਆ। ਸੋਹਣੇ ਪਿੱਠ ਪੁੜੇ ਦੀ ਮਾਲਕਣ, ਚੌੜਾ ਪਿੱਠ ਪੁੜਾ ਤੇ ਸੋਹਣਾ ਨਖੇੜ, ਠੀਕ ਆ।
ਬਿਲਕੁਲ ਸੰਧੂ ਸਾਹਿਬ ਜੀ,
ਜਿਵੇਂ ਜਿਵੇਂ ਲੇਵਾ ਹਵਾਨਾ ਭਰਦੀ ਪਈ ਆ ਉਵੇਂ ਉਵੇਂ ਨਖੇੜ ਜਿਹੜਾ ਦੋਸਤੋ ਸਾਹਮਣੇ ਆ ਰਿਹਾ, ਠੀਕ ਆ। ਬਾਕੀ ਵਿਰਲਾ ਵੇਥਾਂ ਬਿਲਕੁਲ ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ, ਸੋਹਣਾ ਮੁੱਠੀ ਥਣ
ਬਿਲਕੁਲ ਸੰਧੂ ਸਾਹਿਬ। ਜਿਹੜੇ ਪੁਰਾਣੇ ਸਮੇਂ ਦੇ ਵਿੱਚ ਆਪਣੀਆਂ ਮਾਤਾਵਾਂ ਕੋਲੇ ਮੰਜੇ ਹੁੰਦੇ ਸੀ ਨਾ ਲੱਕੜ ਦੇ, ਇਹ ਜਿਹੜੇ ਚੌੜੇ ਪਾਵਿਆਂ ਵਾਲੇ, ਉਹ ਡਊਗਾ ਉੱਪਰ ਸੰਧੂ ਸਾਹਿਬ।
ਆ। ਆ ਚੌੜੇ ਪਾਵੇ ਵਾਲੇ ਉਹ ਡੈਂਦਾ ਮੰਜਾ ਹੈ ਆ, ਠੀਕ ਆ ਠੀਕ ਆ।
ਹਾਂਜੀ, ਗੱਲਾਂ ਨਾਲ ਨਹੀਂ ਸਹੀ ਡਊਗਾ। ਹਾਂ
ਲਓ ਵੀ ਮੰਜਾ ਡੈਂਦਾ, ਸਿਆਣੇ ਕਹਿੰਦੇ ਸੀ, ਠੀਕ ਆ ਜੀ, ਪਸ਼ੂ ਜਿਹੜਾ ਪਲਿਆ ਪਲੋਸਿਆ ਪੂਰਾ ਮੰਜਾ ਡੈਂਦਾ ਵੀ ਉਹ ਗੱਲਬਾਤ ਆ।
ਹਾਂਜੀ
ਤੇ ਬਾਕੀ ਆ ਪੁੜਾ ਪੜਾ ਵੇਖੋ ਤੁਸੀਂ, ਪਿੱਠ ਬਹੁਤ ਚੌੜਾ ਪਿੱਠ ਪੁੜਾ।
ਹਾਂਜੀ, ਬਿਲਕੁਲ ਸੰਧੂ ਸਾਹਿਬ, ਉੱਤੋਂ ਕਰਮ ਵਾਲੀ ਦੀ ਪਿੱਠ ਪੁੱਠ ਬਿਲਕੁਲ ਪੱਧਰ। ਤੇ
ਲਾ ਲਓ ਜੀ,
ਇਸ ਤਰ੍ਹਾਂ ਸੰਧੂ ਸਾਹਿਬ ਕੋਲੇ ਬਹਿ ਬਹਿ ਬਣਾਓ, ਇਹ ਐਚ ਐਫ ਪੰਜਾਹ ਕਿਲੋ ਵਾਲੀ ਗਾਂ ਨੂੰ ਲੱਤ ਨਾ ਚੁੱਕੂਗੀ।
ਹਾਂ ਹੂੰ ਹੂੰ ਠੀਕ ਆ। ਤੇ ਵੀਰ ਪਰਮਜੀਤ ਕੀ ਡਿਮਾਂਡ ਕਰਤੀ ਫਿਰ ਇਹਦੀ?
ਡਿਮਾਂਡ ਤਾਂ ਸੰਧੂ ਸਾਹਿਬ ਮੇਰਾ ਤੇ ਦਿਲ ਕਰਦਾ ਵਾ ਵੀ ਦੋਵੇਂ ਹੀ ਕਰਮ ਵਾਲੇ ਆਪਣੇ ਭਾਰੇ ਦੇ ਸੋਹਣੇ ਹੀ ਆ, ਉਹਦੇ ਕਿ ਜਿੰਨੇ ਹੀ ਇਹਦੇ ਵੱਟ ਲਈਏ।
ਆ ਅੱਛਾ ਜੀ, ਚਲੋ ਥੋੜੀ ਲੈਸ ਕਰ ਦਈਏ, ਗਾਂ ਸਵਾਉਣੀ ਸਵਾਉਣੀ ਆ ਕਿਸੇ ਨੇ।
ਚਲੋ ਭਰਾਵਾਂ, ਹਾਂਜੀ ਭਰਾਵਾਂ ਨੇ ਸਾਹਮਣੇ ਹੀ ਆ ਚਾਰ ਦਿਨ ਤੇ ਚੋਕਰ ਚਾਕਰ ਬੋਰੀ ਇਹਨੇ ਖਾਣਾ ਹੁਣ ਬਸ, ਜਿਹੜੇ ਦੱਸ ਦੇਣਾ।
ਆ ਆ ਆ
ਪੰਜ ਹਜ਼ਾਰ ਸੰਧੂ ਸਾਹਿਬ ਇਹਦਾ ਛੱਡ ਦਈਏ, ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ।
ਹਾਂਜੀ,
ਹੋਰ ਵੀ ਕਰਦੀਆਂ ਆਏ ਗਏ ਤਾਂ ਥੋੜਾ ਪ੍ਰੇਮ ਮੁਹੱਬਤ ਨਾਲ।
ਇੱਕ ਹਜ਼ਾਰ ਰੁਪਇਆ ਸੰਧੂ ਸਾਹਿਬ ਹੋਰ ਛੋਟ ਕਰ ਦਾਂਗੇ ਬਸ, ਨੜਿਨਵੇਂ ਹਜ਼ਾਰ ਰੁਪਏ ਦੀ ਇਹ ਤੇ ਇੱਕ ਲੱਖ ਪੰਜ ਹਜ਼ਾਰ ਦੀ ਉਹ।
ਠੀਕ ਆ ਜੀ। ਲਓ ਜੀ, ਲਓ ਦੋਸਤੋ ਦੋ ਨਾ ਹੀ ਲੱਗਦੇ ਆ, ਨੜਿਨਵੇਂ ਹਜ਼ਾਰ ਦੀ ਵੀਰ ਪਰਮਜੀਤਾਂ ਦਾ ਵੀ ਦੇਵਾਂਗੇ, ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ ਲੱਖ ਦੇ ਵਿੱਚੋਂ, ਠੀਕ ਆ ਜੀ।
ਹਾਂਜੀ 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 ਹਾਂਜੀ, ਬਿਲਕੁਲ
ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ ਹੈ।
ਪਾਲੀ। ਹਾਂਜੀ, ਤੇ ਇੱਕ ਸੰਧੂ ਸਾਹਿਬ ਹੋਰ ਆਪਾਂ ਵੱਡਾ ਆਫਰ ਆ ਗਈ, ਜੇ ਕੋਈ ਭਰਾ ਹੀ ਲਊਗਾ ਤੇ ਪੰਜ ਹਜ਼ਾਰ ਜੋੜੀ ਚ ਛੱਡ ਦਾਂਗੇ।
ਤੇ ਹਾਂ ਮਤਲਬ ਕਿ ਜਿੰਨਾ ਜਿੰਨਾ ਮੁੱਲ ਉਹਦਾ ਇੱਕ ਪੰਜ ਕੀਤਾ, ਜੇ ਜੋੜੀ ਇਕੱਠਾ ਵੀ ਪਾ ਲੈਂਦਾ ਪੰਜ ਹਜ਼ਾਰ ਟੋਟਲ ਟੋਟਲ ਦੱਸੇ ਰੇਟ ਦੇ ਵਿੱਚੋਂ ਕੀਤਾ ਜਾਊਗਾ ਲੈਸ।
ਹਾਂਜੀ, ਤੇ ਇਹਦਾ ਨੜਿਨਵੇਂ ਹਜ਼ਾਰ ਰੁਪਇਆ ਤੇ ਪੰਜ ਹਜ਼ਾਰ ਰੁਪਇਆ। ਹਾਂਜੀ ਹਾਂਜੀ, ਇੱਕ ਪੰਜ ਚੋਂ ਨੜਿਨਵੇਂ ਚੋਂ ਪੰਜ ਹਜ਼ਾਰ ਰੁਪਇਆ ਜੋੜੀ ਦਾ ਛੱਡ ਦਾਂਗੇ।
ਲਓ ਵੀ ਪੰਜ ਹਜ਼ਾਰ ਹੋਰ ਲੈਸ ਹੋ ਜਾਊਗੀ ਜੇਕਰ ਕੋਈ ਵੀਰ ਦੋਵੇਂ ਪਸ਼ੂ ਖਰੀਦਣ ਦਾ ਚਾਹਵਾਨ। ਤੇ ਮੱਝਾਂ ਦੋਸਤੋ ਤੁਸੀਂ ਦੇਖ ਲਈਆਂ ਨੇ, ਚੰਗੇ ਪਸ਼ੂ ਆ, ਚੰਗਾ ਪਸ਼ੂ ਧਾਨਾ। ਬਾਕੀ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਜ਼ਰੂਰ ਕਰੋ, ਠੀਕ ਆ ਜੀ। ਜਿਹੜਾ ਪਸ਼ੂ ਸੋਇਆ ਦੋ ਟਾਈਮ ਚੋ ਕੇ, ਗੱਭਣ ਪਸ਼ੂ ਆਪਣਾ ਤਿੱਪ ਕੇ।
ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ, ਦੋਵਾਂ ਨੂੰ ਕਰਮਾਂ ਵਾਲੀਆਂ ਨੂੰ ਅੰਗ ਜਿਵੇਂ ਥਣਾਂ ਦੀਆਂ ਸਫਾਈਆਂ, ਲੇਵੇ ਦੀਆਂ ਘਰ ਘਰ ਚੀਜ਼ਾਂ ਸੰਧੂ ਸਾਹਿਬ ਲੱਗੀਆਂ ਦੇਖੋ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਲੈ ਵੀ ਵੀਰ ਪਰਮਜੀਤ, ਇੱਕ ਨੰਬਰ ਬੋਲ ਦੇ ਵੀਰ।
ਨੰਬਰ ਸੰਧੂ ਸਾਹਿਬ ਅਠਾਸੀ ਸੱਤ ਪੱਚੀ ਪੈਂਹਠ ਨੌ ਤੀਹ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਰਮਜੀਤ ਸਿੰਘ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਕੀ ਆਓ ਫਾਰਮ ਤੇ ਵਿਜ਼ਿਟ ਕਰੋ ਦੋਸਤੋ, ਪਸ਼ੂ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿਣਗੇ। ਗਾਂਹ ਤੋਂ ਵੀ ਤਕਰੀਬਨ ਕੋਈ ਦੋ ਚਾਰ ਚਾਰ ਪੰਜ ਨਗ ਜਿਹੜੇ ਆ ਮੌਜੂਦ ਹੁੰਦੇ ਆ।
ਹਾਂ
ਤੁਸੀਂ ਸਮੇਂ-ਸਮੇਂ ਨਾਲ ਆਪਣਾ ਤਾਲਮੇਲ ਬਿਠਾ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ। ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ, ਪਰਸੋਂ ਚੌਥ ਵੀ ਜਾਨਵਰ ਤਿੰਨ ਬਹੁਤ ਚੰਗੇ ਸੀ।
ਹਾਂਜੀ
ਜਿੱਦਾਂ ਤੁਹਾਨੂੰ ਫੋਨ ਲਾਇਆ ਤੁਸੀਂ ਕਹਿੰਦਾ ਥੋੜਾ ਜਲੰਧਰ ਕੋਈ ਜ਼ਰੂਰੀ ਕੰਮ ਆ, ਤੇ ਜਾਨਵਰ ਉਦੋਂ ਵੀ ਸੰਧੂ ਸਾਹਿਬ ਤਿੰਨ ਹੀ ਮੱਝਾਂ ਬਹੁਤ ਚੰਗੀਆਂ ਸੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।